ਕੋਈ ਵੀ ਪੋਲਿਟਿਕਸ 'ਚ ਆਉਂਦਾ ਨਹੀਂ ਹੁੰਦਾ ਆ ਆਟੋਮੈਟਿਕਲੀ ਸਾਰੇ ਪੋਲਿਟਿਕਸ ਦੇ ਵਿੱਚ ਹੀ ਹੁੰਦੇ ਆ ਕਦੇ ਸੋਚਿਆ ਵੀ ਨਹੀਂ ਸੀ ਆਪਾਂ ਦਾ ਹਰੇਕ ਮਾਪ ਤੋਂ ਪੜਨ ਵਾਸਤੇ ਬੱਚੇ ਨੂੰ ਭੇਜਦਾ ਤੇ ਅਸੀਂ ਭੇਜਿਆ ਸੀ ਪੜਨ ਵਾਸਤੇ ਪਰ ਕੁਦਰਤੀ ਗੱਲ ਆ ਜਦੋਂ ਕਿਸੇ ਪਰਿਵਾਰ ਦੇ ਖੂਨ ਖੂਨ ਦੇ ਵਿੱਚ ਕੋਈ ਹੁੰਦਾ ਹੈ ਉਹ ਜਦੋਂ ਤਾਂ ਉਹਨਾਂ ਦੇ ਬੱਚਿਆਂ 'ਚ ਵੀ ਚੱਲਿਆ ਜਾਂਦਾ ਜੀ ਦੇਖੋ ਹਰੇਕ ਨੌਜਵਾਨ ਦੇ ਹਰੇਕ ਆ ਇਨਸਾਨ ਦੇ ਆਪਣੇ ਆਪਣੇ ਹਾਲਾਤ ਹੁੰਦੇ ਨੇ ਮੇਰੇ ਹਾਲਾਤ ਵੱਖਰੇ ਸੀਗੇ ਜਿਹੜੇ ਹੁਣ ਜਾ ਰਹੇ ਨੇ ਉਹਨਾਂ ਦੇ ਵੱਖਰੇ ਹਾਲਾਤ ਨੇ ਸੋਲਦੇ ਵਿੱਚ ਮੈਨੂੰ ਐ ਲੱਗਦਾ ਹੁੰਦਾ ਕੋਈ ਵੀ ਪੋਲਿਟਿਕਸ 'ਚ ਆਉਂਦਾ ਨਹੀਂ ਹੁੰਦਾ ਆ ਆਟੋਮੈਟਿਕਲੀ ਸਾਰੇ ਪੋਲਿਟਿਕਸ ਦੇ ਵਿੱਚ ਹੀ ਹੁੰਦੇ ਆ ਆ ਔਰ ਕਿਉਂਕਿ ਸਾਡੀ ਹਰੇਕ ਜ਼ਿੰਦਗੀ ਦਾ ਜਿਹੜਾ ਕੋਈ ਕੋਈ ਫੈਸਲਾ ਉਹ ਸਿਆਸਤ ਦੇ ਨਾਲ ਜੁੜਿਆ ਹੁੰਦਾ ਸੋ ਇਸ ਲਈ ਕੋਈ ਵੀ ਗੈਰ ਸਿਆਸੀ ਨਹੀਂ ਹੁੰਦਾ ਹਮੇਸ਼ਾ ਹੀ ਸਿਆਸੀ ਹੁੰਦਾ ਅ ਇਸੇ ਤਰ੍ਹਾਂ ਮੇਰਾ ਇਹ ਸੀਗਾ ਕਿ ਮੈਂ ਸਟੂਡੈਂਟ ਯੂਨੀਅਨ ਦੇ ਵਿੱਚ ਇਨਵੋਲਡ ਸੀਗਾ ਸਟੂਡੈਂਟ ਪੋਲਿਟਿਕਸ ਦੇ ਵਿੱਚ ਇਨਵੋਲਡ ਸੀ ਉਸ ਤੋਂ ਬਾਅਦ ਮੈਂ ਜਿਹੜਾ ਸਾਡੇ ਲੀਡਰ ਹੈ ਰੈਚਲ ਨੌਟਲੀ ਉਹਨਾਂ ਦੇ ਨਾਲ ਉਹਨਾਂ ਦੇ ਦਫ਼ਤਰ ਦੇ ਵਿੱਚ ਜੌਬ ਜੌਬ ਵੀ ਕੀਤੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਇਲੈਕਸ਼ਨ ਲੜੋ ਤੇ ਫਿਰ ਕੈਲਗਰੀ ਨਾਰਥ-ਈਸਟ ਦੇ ਹਲਕੇ ਤੋਂ ਮੈਂ ਇਲੈਕਸ਼ਨ ਲੜੀ ਸੀ ਗੁਰਿੰਦਰ ਜੀ ਕਿਹਾ ਜਾ ਰਿਹਾ ਔਰ ਕਿਹੜੀ ਪਾਰਟੀ ਹੈ ਤੁਹਾਡੀ ਔਰ ਕਿਹਾ ਜਾ ਰਿਹਾ ਕਿ ਸਭ ਤੋਂ ਛੋਟੀ ਉਮਰ ਦੇ ਜਿਹੜੇ ਅਲਬਰਟਾ ਦੇ ਵਿੱਚ ਤੁਸੀਂ ਐਮਐਲਏ ਬਣਾ ਹਾਂਜੀ ਮੇਰੀ ਐਨਡੀਪੀ ਹੈ ਜੀ 87 ਸੀਟਾਂ ਨੇ ਟੋਟਲ ਸਾਡੇ 38 ਐਮਐਲਏ ਨੇ ਔਰ ਕੱਲਾ ਹੀ ਨਹੀਂ ਕਿ ਮੈਂ ਉੱਥੇ ਇਲੈਕਟ ਹੋਇਆ ਉੱਥੇ ਪਹਿਲੇ ਇੱਕ ਕਾਲੀ ਮੂਲ ਦੀ ਔਰਤ ਵੀ ਇਲੈਕਟ ਹੋਈ ਹੈ ਉੱਥੇ ਦੋ ਮੂਲ ਨਿਵਾਸੀ ਨੇ ਜਿਹੜੇ ਉਸ ਮੁਲਕ ਦੇ ਜਿਨ੍ਹਾਂ ਦਾ ਅਸਲ ਚੋ ਮੁਲਕ ਹੈ ਪਹਿਲੀ ਵਾਰੀ ਅਸੈਂਬਲੀ ਚ ਹੋਇਆ ਕਿ ਦੋ ਮੂਲ ਨਿਵਾਸੀ ਇਲੈਕਟ ਹੋ ਕੇ ਸਾਡੀ ਪਾਰਟੀ ਦੇ ਵੱਲੋਂ ਉੱਥੇ ਗਏ ਨੇ ਦੇਖੋ ਜੀ ਮੇਰੇ ਲਈ ਕੋ ਬਹੁਤ ਸਿਆਣੀ ਗੱਲ ਨਹੀਂ ਹੈ ਕਿ ਮੈਂ ਇਸ ਮੁਲਕ ਦੀ ਰਾਜਨੀਤੀ ਤੇ ਕੋਈ ਟਿੱਪਣੀ ਕਰਾਂ ਇਹ ਇਸ ਮੁਲਕ ਦੇ ਲੋਕ ਜਿਹੜੇ ਨੇ ਜਿਹੜੇ ਇੱਥੇ ਰੋਜ਼ ਰਹਿੰਦੇ ਨੇ ਜਿਹੜੇ ਇਸ ਮੁਲਕ ਦੀ ਸਿਆਸਤ ਦੇ ਵਿੱਚ ਸਰਗਰਮ ਨੇ ਇਹ ਉਹਨਾਂ ਦੇ ਲਈ ਉਹਨਾਂ ਦਾ ਵਿਸ਼ਾ ਹੈ ਕਿ ਉਹ ਇਸ ਤੇ ਗੱਲਬਾਤ ਕਰਨ ਕਦੇ ਵੀ ਮਾੜੇ ਨਹੀਂ ਹੁੰਦੇ ਲੋਕ ਸੋਚ ਸਮਝ ਕੇ ਵੋਟ ਪਾਉਂਦੇ ਨੇ ਉਸ ਮੁਲਕ ਦੇ ਵਿੱਚ ਵੀ ਇਹ ਵੀ ਆ ਕਿ ਲੋਕ ਸਵਾਲ ਕਰਦੇ ਨੇ ਜਿਹੜੇ ਉਹਨਾਂ ਦੇ ਮਸਲੇ ਨੇ ਉਹਨਾਂ ਬਾਰੇ ਸਵਾਲ ਪੁੱਛਦੇ ਨੇ ਔਰ ਹਰੇਕ ਪਾਰਟੀ ਦਾ ਜਿਹੜਾ ਨੁਮਾਇੰਦਾ ਉਹ ਲੋਕਾਂ ਦੇ ਘਰਾਂ ਤੱਕ ਜਾਂਦਾ ਮੈਂ ਵੀ ਗਿਆ ਔਰ ਇੱਕ ਵਾਰ ਨਹੀਂ ਤਿੰਨ ਵਾਰ ਹੀ ਗਏ ਆ ਔਰ ਜਿੰਨੇ ਵੀ ਮਸਲੇ ਜਿਹੜੇ ਲੋਕਾਂ ਦੇ ਸੀ ਅਸੀਂ ਉਹਨਾਂ ਦੇ ਜੋ ਸਾਡੇ ਕੋਲ ਹੱਲ ਸੀ ਅਸੀਂ ਉਹ ਪੇਸ਼ ਕਰਦੇ ਨੇ ਜਿਹੜੀ ਹੁਣ ਰੀਸੈਂਟ ਤਬਦੀਲੀ ਕੀਤੀ ਗਈ ਆ ਉਹ ਉਥੇ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਉਹਨਾਂ ਦੀ ਇੱਕ ਕੋਸ਼ਿਸ਼ ਹੈ ਦੇਖਦੇ ਹਾਂ ਹੁਣ ਇਸ ਦਾ ਕੀ ਨਤੀਜਾ ਨਿਕਲਦਾ ਕਿਉਂਕਿ ਹੁਣੀ ਉਹ ਪਾਲਿਸੀ ਇੰਪਲੀਮੈਂਟ ਕੀਤੀ ਗਈ ਆ ਔਰ ਆਉਣ ਵਾਲੇ ਸਮੇਂ ਚ ਪਤਾ ਲੱਗੂਗਾ ਕਿ ਉਹ ਕੀ ਕਿਸ ਤਰ੍ਹਾਂ ਉਹਦਾ ਨਤੀਜਾ ਜੀ ਮੇਰੇ ਲਈ ਇਹ ਆਨਰ ਦੀ ਗੱਲ ਹੈ ਕਿ 올ਡ ਸਟੂਡੈਂਟ ਐਸੋਸੀਏਸ਼ਨ ਵਰਜਿੰਦਰਾ ਕਾਲਜ ਦੀ ਉਹਨਾਂ ਨੇ ਟਾਈਮ ਕੱਢਿਆ ਉਹ ਉਹਨਾਂ ਨੇ ਅੱਜ ਇੱਥੇ ਗੱਲਬਾਤ ਦਾ ਇੱਕ ਮੌਕਾ ਬਣਾਇਆ ਔਰ ਬਰਜਿੰਦਰਾ ਕਾਲਜ ਜਿਹੜਾ ਹੈ ਇਹਦੇ ਵਿੱਚ ਮੈਂ ਹਾਕੀ ਵੀ ਖੇਡਦਾ ਰਿਹਾ ਆ ਇਹਦੇ ਵਿੱਚ ਮੈਂ ਹੁਣ ਵੀ ਕਦੇ ਜਦੋਂ ਕਈ ਵਾਰੀ ਥੱਕ ਜਾਈਦਾ ਜਾਂ ਕਈ ਵਾਰੀ ਕਿਤੇ ਕੋਈ ਸ਼ਾਮ ਨੂੰ ਕੋਈ ਬਾਹਰ ਨਿਕਲੀਦਾ ਤਾਂ ਸਵਿਮਿੰਗ ਕਰਨ ਚਲੇ ਜਾਈਦਾ ਤਾਂ ਸਵਿਮਿੰਗ ਵੀ ਮੈਂ ਇਸੇ ਪੂਲ ਤੋਂ ਸਿੱਖੀ ਆ ਜਿਹੜਾ ਬਰਜਿੰਦਰਾ ਕਾਲਜ ਦੇ ਵਿੱਚ ਆ ਜੀ ਦੇਖੋ ਹਰੇਕ ਨੌਜਵਾਨ ਦੇ ਹਰੇਕ ਆ ਇਨਸਾਨ ਦੇ ਆਪਣੇ ਆਪਣੇ ਹਾਲਾਤ ਹੁੰਦੇ ਨੇ ਮੇਰੇ ਹਾਲਾਤ ਵੱਖਰੇ ਸੀ ਜਿਹੜੇ ਹੁਣ ਜਾ ਰਹੇ ਨੇ ਉਹਨਾਂ ਦੇ ਵੱਖਰੇ ਹਾਲਾਤ ਨੇ ਔਰ ਉਹ ਬਹੁਤ ਮਿਹਨਤ ਕਰ ਰਹੇ ਨੇ ਮੈਂ ਉਹਨਾਂ ਨੂੰ ਅੱਖੀਂ ਦੇਖਦਾ ਕਿ ਜੇ 16-16 ਘੰਟੇ ਉਹ ਕੰਮ ਕਰਦੇ ਨੇ ਤੇ ਕਿੰਨੀਆਂ ਤਗੜੀਆਂ ਫੀਸਾਂ ਦਿੰਦੇ ਨੇ ਜਿਹੜਾ ਫਿਰ ਵੀ ਉਹਨਾਂ ਦੀ ਤਨਖਾਹ ਕਈ ਵਾਰੀ ਮਾਰੀ ਜਾਂਦੀ ਆ ਵਿਚਾਰੇ ਫਿਰ ਕੋਈ ਹੋਰ ਕੰਮ ਲੱਭਦੇ ਨੇ ਸੋ ਇਸ ਲਈ ਮੈਂ ਸ਼ਾਇਦ ਉਹਨੇ ਓਕੇ ਸਮੇਂ ਚੋਂ ਨਹੀਂ ਲੰਘ ਸਕਿਆ ਜਿੰਨੇ ਚੋਂ ਹੁਣ ਦੇ ਸਟੂਡੈਂਟ ਲੰਘ ਰਹੇ ਨੇ ਜਾਂ ਜੋ ਕਰ ਰਹੇ ਨੇ ਸੋ ਇਸ ਲਈ ਮੈਂ ਨਹੀਂ ਸਮਝਦਾ ਕਿ ਕੋਈ ਸਿਆਣੀ ਗੱਲ ਹੋਏਗੀ ਮੇਰੇ ਵਾਸਤੇ ਕਿ ਮੈਂ ਉਹ ਜੀ ਮਿਹਨਤ ਕਰਨ ਵਾਲੇ ਬੱਚਿਆਂ ਨੂੰ ਬੈਠ ਕੇ ਉਤੋਂ ਸਲਾਹਾਂ ਵੀ ਦੇਵਾਂ ਕਦੇ ਸੋਚਿਆ ਵੀ ਨਹੀਂ ਸੀ ਆਪਾਂ ਦਾ ਹਰੇਕ ਮਾਂ ਤੋਂ ਪੜਨ ਵਾਸਤੇ ਬੱਚੇ ਨੂੰ ਭੇਜਦਾ ਤੇ ਅਸੀਂ ਭੇਜਿਆ ਸੀ ਪੜਨ ਵਾਸਤੇ ਪਰ ਕੁਦਰਤੀ ਗੱਲ ਹੈ ਜਦੋਂ ਕਿਸੇ ਪਰਿਵਾਰ ਦੇ ਖੂਨ ਖੂਨ ਦੇ ਵਿੱਚ ਕੋਈ ਹੁੰਦਾ ਇਹੋ ਜਿਹਾ ਤਾਂ ਉਹਨਾਂ ਦੇ ਬੱਚਿਆਂ 'ਚ ਵੀ ਚੱਲਿਆ ਜਾਂਦਾ ਕਿਉਂਕਿ ਮੇਰਾ ਪਿੰਡ ਲੰਡੇ ਆ ਜੀ ਮੇਰੇ ਫਾਦਰ ਸਾਹਿਬ ਪਹਿਲਾਂ ਪੰਚਾਇਤ ਮੈਂਬਰ ਬਣੇ ਸਾਰਿਆਂ ਤੋਂ ਵੱਧ ਵੋਟਾਂ ਤੇ ਉਹ ਮੈਂਬਰ ਜਿੱਤੇ ਉਸ ਤੋਂ ਬਾਅਦ ਸਾਡੇ ਮੁਖੀ ਸਾਡੇ ਬਣੇ ਮੇਰੇ ਫਾਦਰ ਸਾਹਿਬ ਜੱਥੂਗੀ ਤੇ ਮੇਰੇ ਵੱਡੇ ਭਾਈ ਸੀ ਮੇਥੋਂ ਵੱਡੇ ਆ 12 13 ਸਾਲ ਉਹਨਾਂ ਨੇ ਸਾਡੇ ਪਰਿਵਾਰ ਦੀ ਕਮਾਂਡ ਸੰਭਾਲੀ ਉਹ ਵੀ ਇਸ ਸ਼ਹਿਰ ਦੇ ਵਿੱਚ ਆਪਣਾ ਨਾਮ ਚੰਗਾ ਕਮਾਇਆ ਔਰ ਉੱਥੇ ਜਾ ਕੇ ਵੀ ਇਲੈਕਸ਼ਨ ਲੜੇ ਔਰ ਇਸੇ ਤਰ੍ਹਾਂ ਪਰਿਵਾਰ ਦੇ ਵਿੱਚੋਂ ਬਾਅਦ ਚ ਬੇਟੇ ਨੂੰ ਟਿਕਟ ਮਿਲੀ ਤਾਂ ਇਲੈਕਸ਼ਨ ਲੜੇ ਵੀ ਆਪਣੇ ਇਲਾਕੇ ਦੇ ਗੁਰਿੰਦਰ ਸਿੰਘ ਬਰਾੜ ਜਿਹੜੇ ਬਹੁਤ ਹੀ ਯੰਗ ਏਜ ਪੁਸ਼ਿੰਗ ਇਹ ਐਮਐਲਏ ਉੱਥੇ ਬਣੇ ਨੇ ਕੈਨੇਡਾ ਦੇ ਵਿੱਚ ਤੇ ਮੈਂ ਇਹਨਾਂ ਨੂੰ ਸਾਰੇ ਹੀ ਆਪਣੇ ਜਿੰਨੇ ਕਲੱਬ ਦੇ ਤੇ ਦੂਜੀ ਆਪਣੇ ਦੀ 올 ਅਸੋਸੀਏਸ਼ਨ ਦੇ ਜਿੰਨੇ ਮੈਂਬਰਾਂ ਵੱਲੋਂ ਸਾਰਿਆਂ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਅਸੀਂ ਸਾਰੇ ਹੀ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਹੋਰ ਤਰੱਕੀ ਕਰਨਗੇ ਇਸ ਤੋਂ ਵੱਡੇ ਅਹੁਦੇ ਤੇ ਜਾਣਗੇ ਤੇ ਵੱਧ ਤੋਂ ਵੱਧ ਆਪਣੇ ਦੇਸ਼ ਦਾ ਆਪਣੇ ਖਾਸ ਕਰਕੇ ਫਰੀਕੋਟ ਦੇ ਇਲਾਕੇ ਦਾ ਨਾਮ ਰੋਸ਼ਨ ਕਰਨਗੇ ਮੈਂ ਬਤੌਰ ਵਾਈਸ ਪ੍ਰਿੰਟ ਵੂਐਸਏ ਬਜਨਰਾ ਕਾਲਜ ਫਰੀਕੋਟ ਹੋਣ ਦੇ ਨਾਤੇ ਮਿਸਟਰ ਗੁਰਿੰਦਰ ਸਿੰਘ ਜੀ ਐਮ ਐਲ ਏ ਜਿਹੜੇ ਆਏ ਹੈ ਇਹਨੂੰ ਵੈਲਕਮ ਕਰਦੇ ਬੜੀ ਸਾਨੂੰ ਬੜਾ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਫਰੀ ਕੋਡ ਦੇ ਜੰਪਲ ਕੈਨੇਡਾ ਜਾ ਕੇ ਇਹਨੇ ਵਧੀਆ ਕੰਟਰੀ ਚ ਜਾ ਕੇ ਐਮ ਐਲ ਏ ਬਣੇ ਹੈ ਖਾਸ ਕਰਕੇ ਉਸ ਮੁਲਕ ਦੇ ਜਿੱਥੇ ਪੰਜਾਬ ਦੀ ਬਹੁ ਗਿਣਤੀ ਚ ਨੌਜਵਾਨ ਜਾ ਰਹੇ ਹੈ ਤੇ ਉਹਨਾਂ ਦੀ ਪ੍ਰਤੀਨਿਧਤਾ ਕਰਨਗੇ ਔਰ ਉਹਨਾਂ ਦੇ ਜਿਹੜੇ ਰਾਈਟਸ ਬੰਦੇ ਹੈ ਉੱਥੇ ਜਾ ਕੇ ਉਹਨਾਂ ਦੀ ਪੂਰੀ ਰੱਖੀ ਕਰਨਗੇ ਤੇ ਉਹਨਾਂ ਜੋ ਪਰਿਵਾਰ ਹੈ ਇੱਥੇ ਉਹਨਾਂ ਦੀ ਅਸੀਂ ਰੱਖੀ ਕਰਾਂਗੇ ਜੀ ਆ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸਮਰ ਦੇ ਵਿੱਚ ਐਮਐਲਏ ਬਣ ਜਾਣਾ ਔਰ ਇਹਨਾਂ ਉਮੀਦਾਂ ਦੇ ਨਾਲ ਦੇ ਉਮੀਦ ਕਰਦੇ ਹਾਂ ਅਸੀਂ ਵੀ ਸਾਰੇ ਕਿ ਵੱਧ ਤੋਂ ਵੱਧ ਤਰੱਕੀ ਕਰਨਗੇ ਹੋਰ ਪੋਸਟਾਂ ਦੇ ਉੱਪਰ ਜਾ ਕੇ ਪਹੁੰਚਣਗੇ ਪਲੱਸ ਫਰੀਦਕੋਟ ਪੰਜਾਬ ਤੇ ਇੰਡੀਆ ਦਾ ਨਾਮ ਬਹੁਤ ਇਹ ਸਾਡੇ ਵਾਸਤੇ ਪ੍ਰਾਊਡ ਦੀ ਗੱਲ ਹੈ ਖਾਸ ਕਰਕੇ ਫਰੀਦਕੋਟ ਦੀ ਪੰਜਾਬ ਦੀ ਕਿ ਸਾਡਾ ਇੱਕ ਨੌਜਵਾਨ ਬੱਚਾ ਜਿਹੜਾ ਉੱਥੇ ਜਾ ਕੇ ਏਡੀ ਵੱਡੀ ਪੋਸਟ ਤੇ ਜਾਂਦੇ ਆ ਸ਼ੁਰੂ ਚ ਐਮਐਲਏ ਬਣ ਗਿਆ ਤੇ ਉਮੀਦ ਕਰਦੇ ਹਾਂ ਕਿ ਇਹ ਸਾਰੇ ਜਿਹੜੇ ਪੰਜਾਬੀ ਹੈ ਉਹਨਾਂ ਦੇ ਵੀ ਸਾਰੇ ਹੱਕ ਹੱਕਾਂ ਦੀ ਜੋ ਵੀ ਪ੍ਰੋਬਲਮਸ ਹੈ ਉਹਨਾਂ ਦੀ ਉਹਦਾ ਹੱਲ ਕਰਦੇ ਰਹਿਣਗੇ ਔਰ ਬਹੁਤ ਹੀ ਯੂਸਫੁਲ ਸਾਬਤ ਹੋਣਗੇ ਮੈਂ ਪ੍ਰਿੰਸੀਪਲ ਬਰਜਿੰਦਰਾ ਕਾਲਜ ਫਰੀਦਕੋਟ ਮੈਂ ਸਪੀਡ ਦੇ ਐਮਐਲਏ ਬਣ ਤੇ ਕੈਨੇਡਾ ਦੇ ਇਹ ਹੀ ਪਹਿਲਾ ਤਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਨਾ ਤੇ ਇਹ ਜਿਹੜੇ ਹੈ ਸਾਡੇ ਫਰੀਦਕੋਟ ਜਿਹੜੀ ਕੀ ਬਾਬਾ ਫਰੀਦ ਦੀ ਚਰਨ ਛੋਹ ਤਰਤੀ ਮੈਂ ਇਹਨਾਂ ਨੂੰ ਇਹੀ ਕਹਾਂਗਾ ਕਿ ਇਹ ਜਿਹੜੇ ਸਾਡੇ ਇਧਰ ਦੇ ਸੰਸਕਾਰ ਕਿ ਬਾਬਾ ਜੀ ਜਿਹੜੀਆਂ ਸਿੱਖਿਆਵਾਂ ਹੈ ਉਹਨਾਂ ਨੂੰ ਭੁੱਲ ਨਾ ਜਾਣ ਤੇ ਸਭ ਦੇ ਨਾਲ ਜਸਟਿਸ ਕਰਨ ਤੇ ਸਾਡੇ ਫਰੀਦਕੋਟ ਦਾ ਤੇ ਇਸ ਇਲਾਕੇ ਦਾ ਨਾਮ ਰੋਸ਼ਨ ਕਰਨ